ਮੈਂ ਕਿਹਾ ਵਾਢੇ ਨੂੰ ਕਿਆ ਕਰਿਆ, ਕਿੱਧਰ ਕਿੱਧਰ ਵਾਢਾ ਲਾਇਆ ਇਹਨਾਂ ਨੇ, ਪਤਾ ਨਹੀਂ ਕੀ ਕਰਦੇ ਆ ਇਹ। ਕਿਤੇ ਵੰਡੇ ਤਾਂ ਨਹੀਂ ਲਿਆ ਅੱਜ ਇਹਨਾਂ ਨੇ।
ਇਦਾਂ ਲੋਟ ਆ ਕੇ ਵੱਢ ਲਿਆ।
ਹਾਂ, ਇੱਕ ਆਹ ਵਾਢਾ ਲਾਇਆ ਬਈ, ਕੌ ਲਾਇਆ ਪਿਆ, ਮੈਨੂੰ ਨਹੀਂ ਪਤਾ ਕਿਆ ਕਰੀ ਜਾਂਦੇ ਆ।
ਇਦਾਂ ਐ ਕਿ ਬੜਾ ਬੜਾ ਵੀ ਨਹੀਂ ਹੈਗਾ, ਬੜਾ ਬੜਾ ਵੀ ਨਹੀਂ ਹੈਗਾ।
ਹੈ ਉਹੀ ਤਾਂ ਗੱਲ ਹੈ। ਆਹ ਹਲੇ ਕਿੱਥੇ ਲਾਇਆ ਵਿਚਾਲੇ ਜਾ ਕੇ ਦੱਸ ਵੀ ਤੁਸੀਂ ਪੱਧਰ ਜਾਓ ਵਾਢਾ ਐ।
ਉਹ ਬੰਦੇ ਦੋ ਤੇ ਅੱਜ ਇਹ ਵੱਢਣ ਵਾਲੇ,
ਮੈਂ ਦਾਤ ਤਾਂ ਇੱਕੇ ਤਾਂ
ਇਹ ਨਹੀਂ ਪਤਾ ਮੈਨੂੰ ਵੀ ਸ਼ਾਇਦ ਉਹਨਾਂ ਨੂੰ ਦੂਰ ਦੂਰ ਨਾ ਵੱਢਤੇ ਹੁਣ। ਤੂੰ ਵੱਢ ਆਪਣਾ ਨਾਲ ਕਿੱਥੇ ਆ,
ਮੈਂ ਵੱਢਿਆ ਵਾ ਕਹਿੰਦਾ ਬਰਸੀਨ ਤਾਂ ਉਹ
ਚੱਕ ਲੈ ਫਿਰ।
ਹੁਣ ਆਏ ਕਹਿੰਦਾ ਤਾਂ ਵੱਢਿਆ ਵਾ, ਪਰ ਉਹੀ ਵੱਢਿਆ ਵਾ ਹੁਣ ਸਾਲਾ ਹੈ। ਅੱਜ ਗਏ ਵੀ ਤਾਂ ਭਾਈ ਇੱਧਰ ਨੂੰ, ਇੱਥੇ ਤੋਂ ਪਕੜ ਕਿ ਨਿਕਲੀ ਆ ਹੁਣੀ ਜਾਂ ਬਾ ਫੇਰ ਕਰਾਈ ਆ ਸੀ, ਕਰਾਈ ਤੇ ਧੁੰਦ ਤੀ ਪੂਰੀ।
ਹੁਣੇ ਆਈ ਆ, ਵੀਹ ਪੱਚੀ ਮਿੰਟ ਹੋ ਜਾਣਾ ਸਾਡਾ।
ਮੈਂ ਲਾ ਆਪਣੇ ਹੁਣੀ ਧੁੱਪ ਨਿਕਲੀ ਹੋਣੀ ਆ ਜਾਂ ਉੱਥੇ ਬੱਲੋ ਮਾਜਰੇ ਨਿਕਲੀ ਵੀ ਆ ਆਪਣਾ ਖੈੜ ਤੇ ਖੈੜ ਕੋਲ ਉੱਥੇ ਨਿਕਲੀ ਵੀ ਬਾਰਾਂ ਵਜੇ ਧੁੱਪ ਪੂਰੀ ਕੜਾਕੇ ਦੀ ਜਿੰਨੀ ਕਹਦੇ।
ਹੁਣੀ ਆਉਂਦੇ ਆ। ਹੂੰ ਹੂੰ ਉਧਰ ਮੌਸਮ ਹੋਰ ਆ ਭਾਈ, ਉਰੇ ਫਰਕ ਆ।
ਫੇਰ ਆਹ ਹੁਣ ਇੱਥੇ ਥੋੜੀ ਮਹਾਂ ਆਪਣੀ ਧੁੰਦ ਧੁੰਦ ਨਿਕਲੀ ਹੈਗੀ ਧੁੱਪ, ਜਾਂ ਮੈਂ ਕਰਾਲੀ ਆਇਆ ਮੈਂ ਧੁੰਦ ਧੁੰਦ ਪਈ ਹੈ।
ਹੁਣੀ ਆਇਆ, ਉਹ ਚੱਕਣ ਗਏ ਤੇ ਸੀ, ਪੱਤੀ ਚੱਕਣ ਗਏ ਤੇ ਪ- ਪੱਤੀ ਆਖ ਤਾਂ ਚੱਕ ਲਿਆਂਦੇ, ਸਾਫ਼ ਕਰਤਾ ਖੇਤ,
ਕਿਆ ਜੀ ਆਗ, ਅੱਛਾ ਆਗ ਪੱਤੀ ਖੇ ਸਾਰੇ ਹੀ ਟੁੱਕਣੇ ਨੂੰ।
ਵਿੱਚ ਟੁੱਕ ਦੇਣੇ ਤੂੜੀ ਜਗ੍ਹਾ ਕੰਮ ਆਊ।
ਆਹੋ ਸੁੱਕ ਸੱਕ ਨੂੰ ਲੋਟ ਆਇਆ ਡੰਗਰਾਂ ਦੇ ਥੱਲੇ ਨੂੰ ਵੀ, ਚਾਹੇ ਵਿਚਰ ਲਾਈ ਆ ਤੂੜੀ ਦੇ, ਹੋਰ ਕਿਆ ਸਾਫ਼ ਕਰਤਾ ਸਾਰਾ ਹੀ।
ਲੈ ਤੂੰ ਤੂੜੀ ਬਣੂ, ਤੂੜੀ ਮੈਂ ਲਾ ਦੇਣਾ। ਹਾਂ, ਟਰਾਲੀ ਭਰ ਲਈ।
ਬਸ ਠੀਕ ਆ ਫਿਰ। ਨਾਲੇ ਮੇਰੀ ਗੱਲ ਸੁਣ, ਨਾਲੇ ਬੂਟਿਆਂ ਨੂੰ ਸੇਕ ਸੀ, ਅੱਗ ਲਾਉਂਗੇ ਸੇਕ ਲੱਗਦਾ ਬੂਟਿਆਂ ਨੂੰ।
ਹੂੰ
ਹੁਣ ਬੂਟੇ ਪਤਾ ਫਿਰ ਆਇਓ ਸਫਾਈ ਹੁੰਦੀ ਆ ਇਹ।
ਆ ਟੋਕੇ ਅੰਦਰ ਪਾ ਲੈਣੀ ਤੂੜੀ ਵਾਲੇ ਚ, ਅਗਲੀ ਪਰਚੀ ਫੇਰ ਚੱਕ ਦੇਣੀ।
ਬਸ ਠੀਕ ਹੈ, ਨਾ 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 ਵਧੀਆ।
ਮੈਂ ਜਦ ਹੁਣ ਆਈ ਹੱਲੇ ਮੈਂ ਜ਼ਿਆਦਾ ਤਾਂ ਉਹ ਧੁੰਦ ਦੀ ਬਸ ਉੱਥੇ ਲਾ ਦੇ ਅੱਧੇ ਆਈ ਤੋਂ ਆਹ ਧੁੱਪਾਂ ਅੱਧਾ ਘੰਟਾ ਰੱਖ ਲਾ ਬਸ।
ਆਹੋ ਅੱਛਾ ਉਹ ਆਏ ਨਾ ਉੱਧਰ ਯਾਰ, ਮੇਰਾ ਅੱਜ ਇੱਧਰ ਕੰਮ ਖਰਾਬ ਹੋ ਗਿਆ। ਨਹੀਂ ਮਿਸਤਰੀ ਨਾਲ ਲੱਗਣਾ ਤਾਂ ਅੱਜ ਮਿਸਤਰੀ ਨੂੰ ਮੈਂ ਜਵਾਬ ਦਿੱਤਾ ਸਵੇਰੇ
ਅੱਛਾ ਹਾਂ,
ਕਾਲੇ ਦੇ ਉੱਧਰ ਕਰਕੇ।
ਕਿਆ ਹੋਇਆ ਕੱਲ?
ਕਾਲੇ ਦਾ ਕਾਲੇ ਦਾ ਭਣੋਈਆ ਵਿਚਾਰਾ ਜਿਹੜਾ ਢਿੱਲਾ ਜਿਹਾ ਤਾਂ ਉਹ ਪੂਰਾ ਹੋ ਲਿਆ ਅੱਜ।
ਉਹ ਪੀਜੀਆਈ ਦਾਖਲ ਤਾਂ
ਹਾਂ ਉਹਦੇ ਕਰਕੇ ਨਾ ਤੇਰਾ ਮੈਨੂੰ ਫਿਰ ਮੈਂ ਮਿਸਤਰੀ ਨੂੰ ਜਵਾਬ ਦੇ ਦਿੱਤਾ ਜੇ, ਮੈਂ ਕਿਹਾ ਤੂੰ ਆਈ ਨਾ ਯਾਰ ਅੱਜ।
ਬਿਮਾਰ ਤਾਂ ਉਹ ਵੀ ਗਾਹੜਾ ਜਾਂਦਾ ਨਾ।
ਹਾਂ ਬਿਮਾਰ ਤਾਂ ਥੋੜਾ ਜਿਹਾ, ਉਮਰ ਤਾਂ ਕੁਛ ਨਹੀਂ ਸੀ, ਮੈਂ ਕਹਿੰਦਾ ਬਵੰਜਾ ਤਰਵੰਜਾ ਸਾਲ ਦਾ ਹੋਣਾ ਬਸ।
ਹਾਂ, ਮਿਲ ਕੇ ਆਇਆ ਸੀ ਇੱਕ ਦਿਨ, ਜਦੋਂ ਟਰੈਕਟਰ ਲੈ ਕੇ ਆਏ ਤੇ ਉਦੋਂ ਮਿਲ ਕੇ ਆਏ ਤੇ ਅਸੀਂ।
ਹਾਂ ਉੱਧਰ ਮਿਲ ਕੇ ਆਏ ਤੁਸੀਂ?
ਯਾਰ ਠੀਕ ਤਾਂ ਹੈ ਨਾ, ਹੈ ਬਿਮਾਰੇ ਤਾਂ ਕਹਿੰਦਾ ਤਾਂ ਹੀ ਦਾਖਲ ਤਾਂ।
ਹਾਂ ਫੇਰ ਹਾਂ ਬਸ ਜਿੰਨੀ ਵੀ ਉਹਦਾ ਲਿਖੀ ਵੀ ਉਨੀ ਭੁੱਗਣੀ ਭਾਈ, ਹੈ ਕਿ ਨਹੀਂ?
ਹੂੰ ਹੋਰ ਕਿਆ।
ਹਾਂ ਫਿਰ ਮੈਂ ਸੁੱਖੇ ਨੂੰ ਸੱਚ ਰਹੀ, ਮੈਂ ਜਗਦੀਪ ਨੂੰ ਕਿਹਾ, ਦਲਵੀਰ ਨੂੰ ਮੈਂ ਕਿਹਾ ਜਵਾਬ ਦੇ ਦੇ ਉਹਨੂੰ, ਜੇ ਤੈਂ ਲਾਉਣਾ ਤਾਂ ਲਾ ਲਾ, ਮੈਂ ਕਿਹਾ ਮੇਰੇ ਨਹੀਂ ਆਵੇ ਅੱਜ, ਮੈਂ ਮੈਂ ਤਾਂ ਚੱਲਿਆ ਹੁਣ ਸਵੇਰ ਦਾ ਸੱਜ ਰਹੀ
ਦਲਵੀਰ ਵੀ ਨਹੀਂ ਹੈਗਾ ਘਰ ਦਾ
ਹੈ ਨਹੀਂ।
ਅੱਜ, ਕੋਈ ਨਹੀਂ ਕਰਾਂ।
ਉਹ ਮੈਂ ਕਹਿੰਦਾ ਭਾਰਤ ਪਾਉਣ ਤੇ ਪਿੱਛੇ ਉਹ ਤਾਂ ਗਏ ਹੀ ਨਹੀਂ ਹੋਣਾ ਕਹਾਂ।
ਮੈਂ ਮੈਂ ਘਰ ਜਾ ਕੇ ਆਇਆ।
ਅੱਛਾ ਹੈ ਨਹੀਂ, ਕਿਆ ਪਤਾ ਉਹਨਾਂ ਨੂੰ ਕੋਈ ਕੰਮ ਨਿਕਲਿਆ ਹੋਵੇ ਭਾਈ, ਕਿਆ ਪਤਾ ਹੈ ਕਿ ਨਹੀਂ।
ਹੂੰ ਕੋਈ ਨਹੀਂ ਅੱਜ ਨਹੀਂ ਤਾਂ
ਬਈ ਇਹ ਤਾਂ ਨਹੀਂ ਆਏ ਵੱਢਾਂ ਕੱਢਣ ਗੰਨਾ
ਮੇਰੇ ਤਾਂ ਨਹੀਂ ਆਇਆ, ਤੁਹਾਡੇ ਨਹੀਂ ਆਇਆ ਮੈਨੂੰ ਪਤਾ।
ਸਾੜੇ ਕਾਲੇ ਦੇ ਲਾਗੇ ਫਿਰ ਵੱਢਣ ਉਰੇ ਵੱਢਦੇ ਆ।
ਹਾਂ, ਕਾਲੇ ਦੇ ਵੱਢਦੇ ਆ। ਹਾਂ,
ਬਸ ਠੀਕ ਆ, ਫਿਰ ਕਾਲੇ ਦੇ ਬਾਅਦ ਆਪਣੇ ਵੱਢੂਗੇ।
ਕਾਲੇ ਦਾ ਆਹ ਵੱਢਣ ਲੱਗੇ ਹੋਇਆ।
ਆਹ ਇੱਥੇ ਕਹਿੰਦਾ ਤਾਂ ਕਾਲੇ ਫੋਨ ਤਾਂ ਆਇਆ ਤਾਂ ਮੈਂ ਪਸਾਲ ਪਹਿਲਾਂ
ਹੂੰ ਬਾਈ ਵੀ ਥੋੜੇ ਜਿਹੇ ਲੱਗੇ ਹੋਏ, ਦੋ ਚਾਰ ਕੇ ਆਉਣਾ
ਉਹ ਫਿਰ ਵੱਢਣੇ ਆਏ ਘੜੂਗੇ ਸਵੇਰੇ ਹੀ ਵੱਢਣ ਆਏ ਹੋਣੇ ਆ।
ਟਾਲ ਕਹਿੰਦਾ ਕਿ ਮਿਲ ਜਾਣਾ ਨੇ ਆ ਗੰਨਾ
ਕਿਹਨੇ ਮਿਲੇ ਜਾਣਾ ਸਾਰਾ ਆ ਗੰਨਾ ਮਿੱਲ ਵਾਲਾ ਹੀ ਆ, ਅਠੱਤੀ ਆ।
ਕਾਲੇ ਦੇ ਕਿਆ ਉਹ ਸਾਹਿਬ ਜੀ ਉਹਦੇ ਉਹ ਨਾਲ ਕਾਲੇ ਦੇ ਹੀ ਆ।
ਉਹ ਨਾਲ ਉਹਦੇ ਲੱਗ ਗਿਆ ਬਲਵੀਰ ਚਾਚਾ, ਪਰਲੇ ਪਾਸੇ।
ਪੱਪਾ ਬੁੱਲੂ ਲਾਏ ਬਨੇ।
ਫਾ ਬਲਵੀਰ ਨੇ ਪਬੂਲਾ ਲਾਇਆ ਵੇ ਕਾਲਿਆਂ ਦੇ ਨਾਲ ਹੈ ਇਹ ਕਾਲਾ, ਫਿਰ ਬਲਵੀਰ ਦੇ ਨਾਲ ਜੱਗੂ ਦੀ ਮੋਟਰ ਕੋਲ ਉੱਥੇ ਲੱਗੇ ਹੋਏ ਬਈਏ।
ਬਈ ਇਹ ਮੈਂ ਦੇਖ ਹੁਣ ਪਤਾ ਨਹੀਂ ਕਾਲੇ ਦੇ ਆ, ਪਤਾ ਨਹੀਂ ਬਲਵੀਰ ਦੇ ਆ, ਪਰ ਲੱਗੇ ਹੋਏ ਆ ਉੱਥੇ।
ਉਧਰ ਨੂੰ ਗੰਨਾ ਨਿਕਲਣਾ ਫੇਰ ਕਾਲੇ ਦੇ ਲੱਗੇ ਆ ਉਹ, ਉਧਰ ਨੂੰ ਗੰਨਾ ਨਿਕਲਣਾ, ਉਧਰ ਤੇ ਬਾਟਾ ਤੁਰਨਾ ਇਹਦਾ।
ਅੱਛਾ,
ਹਾਂ, ਉਧਰ ਨੂੰ ਟਰੈਕਟਰ ਨਿਕਲਣਾ ਇਹਦਾ ਉਹੀ ਬਾਈ ਨੂੰ ਤਾਂ ਲੱਗੇ ਆ ਉੱਥੇ।
ਤੇਰਾ ਕਿੱਥੇ ਆ ਸ਼ੇਰ?
ਸ਼ੇਰ ਨੂੰ ਹੁਣ ਫੋਨ ਕਰਿਆ, ਕਹਿੰਦਾ ਮੈਂ ਸੌ ਰੌਤਾ ਆਏ।
ਹਾਂ, ਲੈ ਆਉਂਦਾ ਕਰਦਾ ਉਹ, ਆਉਂਦਾ ਕਰਦਾ
ਹਾਂ ਹੈਂ ਆ ਗਿਆ ਆ ਗਿਆ, ਕਹਿੰਦਾ ਮੈਂ ਆਇਆ। ਇੱਥੇ ਨੂੰ ਆ ਜਾਣਾ ਹੁਣ ਉਹਨੇ, ਕਹਿੰਦਾ ਮੈਂ ਆਇਆ, ਮੈਂ ਕਿਹਾ ਆ ਜਾ। ਲੈ ਆਏ ਵੀ ਥੋੜਾ ਜਿਹਾ ਘੱਟ ਵੱਢ ਲਈਏ, ਐਡੀ ਤਗੜੀ ਪੰਡ ਵੱਢ ਲਈ ਜਿਕਣਾ ਬਈ ਸਾਲਾ ਦੋ ਦਿਨ ਮੈਂ ਮਕਾਉਣਾ ਇਹ। ਮਾੜੇ ਮਾੜਾ ਪਾਈ ਜਾਓ ਤੁਸੀਂ ਵਿੱਚ ਆ, ਦੋ ਦਿਨ ਚਾਹੀਦਾ ਤਾਂ ਇੰਨਾ ਦੋ ਡੰਗਰਾਂ ਨੂੰ।
ਬਸੀ ਉੱਠਿਆ ਨਹੀਂ ਹਲੇ ਵੀ ਯਾਰ, ਉੱਠਿਆ ਨਹੀਂ ਉੱਠਿਆ।
ਹੈਂ ਉਹ ਬਾਈ ਉੱਠਣਾ ਕਹੇ, ਧੁੱਪ ਤਾਂ ਲੱਗਦੀ ਨਹੀਂ ਖੇਤਾਂ ਨੂੰ, ਕੁਛ ਨਹੀਂ ਆਉਂਦੀ ਹੈਗੀ ਯਾਰ।
ਹੁਣ ਧੁੱਪ ਆਉਂਦੀ ਹੋਇਆ ਦੋ ਤਿੰਨ ਘੰਟੇ ਯਾਰ। ਬਰਸੀਨ ਵਾਸਤੇ ਤਾਂ ਬਹੁਤ ਧੁੱਪ ਆ ਇੰਨੀ ਕੁ, ਬਰਸੀਨ ਵਾਸਤੇ ਤਾਂ ਬਹੁਤ ਆ।
ਹੈਂ ਲੈ ਲੈ ਕਿਹੜੀ ਧੁੱਪ ਹੈ?
ਕੋਈ ਹੋਰ ਅੱਜ ਕਹੀਂ ਪੇਸ਼ੀ ਐ ਇਹਨੂੰ ਦੇਖ ਲੈ, ਹੋਰ ਕਹੀਂ ਪੇਸ਼ੀ ਆ ਕੋਈ
ਹੈਂ ਕਮੀ ਪੇਸ਼ੀ ਕਿਆ ਹੁਣ ਇਹਨੂੰ ਦੇਸੀ ਦਾ ਬੂਹਾ ਫਲਾਈਏ ਫਿਰ। ਹੈਂ
ਦੇਖਾ ਜੇ ਜੇ ਮੰਨਦਾ ਤੇ ਦੇਸੀ ਗੱਲ ਤਾਂ ਦੇਖ ਲੈ।
ਦੇਸੀ ਨਾਲ ਨਹੀਂ ਮੰਨਣਾ ਇਹਨੇ ਹੁਣ।
ਹੈ
ਹਾਂ
ਬਾਹਰਲੀ ਪੀਊਗਾ ਪੋਟੜ ਇਹ
ਇਹ ਹੁਣ ਬਾਹਰਲੀ ਮੰਗਦਾ ਇਹ, ਕਹਿੰਦਾ ਕੈਨੇਡਾ ਵਾਲੀ ਪੀਊਂਗਾ ਤਾਂ ਉੱਠਣਾ ਮੈਂ।
ਦੂਈ ਦੇ ਫਿਰ ਟੋਨਿਕ ਇਹਨੂੰ ਸਪਰੇਅ ਕਾ ਫਰੀ
ਹੈਂ ਸਪਰੇਅ ਕਰਨੀ ਇਹਦੇ ਫਿਰ ਹੁਣ ਤਾਂ ਹੀ ਉੱਠਣਾ ਇਹਨੇ।
ਯੂਰੀਆ ਸਪਰੇਅ ਵਾਲਾ ਉਹ ਵਾਲਾ ਨੈਨੋ ਯੂਰੀਆ ਵਾਲਾ
ਨੈਨੋ ਜ਼ੀਰੋ ਵੀ ਉਹ ਵੀ ਵਧੀਆ,
ਦੇਖ ਤਾਂ ਸਹੀ ਮਾਰ ਕੇ ਵਿੱਚ
ਜਿਹਦੇ ਮਾਰ ਦੂੰਗਾ ਕੱਲ ਨੂੰ, ਉਹ ਪਰ ਮਾਰ ਦੂੰਗਾ ਉਹ ਪਰਲੀ ਪਰਲੀ ਪਰ।
ਇਹ ਦੇਖੀ ਨਾਲੇ ਵੀ ਫਰਕ ਦੇਖੀ ਨਾਲੇ ਉੱਥੇ ਤਾਂ ਆਪਣਾ ਦੋ ਚੀਜ਼ਾਂ ਕਰੀਏ ਮਿਕਸ, ਉਹਦੇ ਪਤਾ ਲੱਗਣਾ ਇਹ ਪਾ ਇਹਦਾ ਉੱਠੇ ਬਹੁਤ ਦੇਰ ਦਾ ਨਹੀਂ।
ਆਹੋ ਹਾਂ ਇਹਦਾ ਪਤਾ ਲੱਗ ਜੂਗਾ। ਹਾਂ ਹਾਂ
ਬਾਕੀ ਭਾਈ ਪਾਣੀ ਮੰਗਦਾ ਮੈਨੂੰ ਲੱਗਦਾ ਇਹ
ਪਾਣੀ ਤੇ ਜੇ ਲਾ ਦੂੰਗਾ, ਪਾਣੀ ਤਾਂ ਪਹਿਲਾਂ ਹੀ ਨਹੀਂ ਬੱਤ ਆਉਂਦੇ ਇਹ, ਪਾਣੀ ਤਾਂ ਲਾ ਦੂੰਗੇ ਨਾ ਤਾਂ ਊਂ ਤਾਂ ਗਿੱਲਾ ਹੈ, ਊਂ ਗਿੱਲਾ ਹੈ।
ਕਾ ਕਾੜਾ ਥੱਪੜ ਬਣਾਇਆ ਪਿਆ ਹੇਠਾਂ ਤੇ। ਉਹ ਲੈ ਸੀ ਨੈਨੋ ਦੀ ਨੈਨੋ ਯੂਰੀਆ ਦੀ ਲੈ ਕੱਲ ਦੇਖੀਏ ਫਿਰ ਰਿਜ਼ਲਟ ਇਹਦਾ।
ਹੈਂ ਨੈਨੋ ਜ਼ੀਰੋ ਤੇ ਕਰ ਦਿੰਦੇ ਇੱਕ ਅਸਲਾ ਪਹਿਲੀ ਵਾਰ ਕੰਮ ਹੋਇਆ ਸਾਡੇ ਨਾਲ, ਸਾਡੇ ਤਾਂ ਨਹੀਂ ਪਸੀਨ ਕਰਦਾ ਹੁੰਦਾ ਤਾਂ ਸਾਲਾ, ਇਹ ਪਤਾ ਨਹੀਂ ਕੀ ਗੱਲ ਹੋਈ ਯਾਰ, ਤੁਰਦੇ ਹੀ ਨਹੀਂ ਸਾਲਾ, ਪਤਾ ਨਹੀਂ ਕੀ ਗੱਲ ਹੈ।
ਹੋਰ ਕਿਆ ਉਹਦੇ ਉੱਠਦੇ ਉਧਰ ਉਹਦੇ ਇਹਦਾ ਰੰਗ ਵੀ ਹੋਤਰਾ ਹੋਣ ਲੱਗ ਗਿਆ ਉਹਦਾ। ਧੁੰਦ ਫੇਰ ਆ ਗਈ ਭਾਈ, ਸੂਰਜ ਖੜਾ ਧੁੰਦ ਫੇਰ ਖੜੀ ਆ ਹਰ।
ਬਾਹ ਆ ਜਾਣੀ ਆ ਤਾਂ ਤੈਨੂੰ ਤੁਹਾਨੂੰ ਸ਼ਕਲ ਦਿਖਾਈ ਦੂੰ ਸੂਰਜ ਨਾਲ ਮਾੜੀ ਜੀ, ਭਾਈ ਮੈਂ ਹੈਗਾ ਏ। ਇਹਨੇ ਹੁਣ ਸਵੇਰ ਨੂੰ ਲੁਕ ਜਾਣਾ।
ਕਿੰਨੀ ਹੋਈ ਉਹ ਗੰਨਾ?
ਕਿਆ ਯਾਰ ਪੁੱਛਿਆ ਨਹੀਂ ਮੈਂ ਕਿੰਨਾ ਹੋਇਆ, ਇਹਨੂੰ ਪਤਾ ਹੋਣਾ।
ਬਲਾ ਪੁੱਛੋ ਨੂੰ
ਰਾਤ ਦੋ ਵਜੇ ਆਇਆ ਨਾ ਇਹ ਨਹੀਂ ਮੈਂ ਖੜਨਾ, ਇਹ ਪਤਾ ਨਹੀਂ ਕੀ ਕਰੇ।
ਖੜਿਆ ਨਹੀਂ, ਦੇਖ ਲੈ ਟਿਕਿਆ ਨਹੀਂ
ਨਾਲੇ ਕਿਹਾ ਮੈਂ ਉੱਥੀ ਪੈ ਜੀ,
ਕਿੱਥੇ ਖੜਦੀ ਹੱਡੀ ਆ।
ਕਹਿੰਦਾ ਟਰੱਕ ਆ ਗਿਆ, ਕਹਿੰਦਾ
ਹੂੰ
ਜਾਂ ਮੈਂ ਗੇਟ ਕੋਲ ਆਇਆ ਵੀ ਚੱਲ ਉਰੇ ਖੜਾ ਕੇ ਪੈਂਦਾ, ਕਹਿੰਦਾ ਗੱਡੀ ਆ ਗਈ, ਕਹਿੰਦਾ ਮੈਂ ਖੜਾਉਣ ਹੀ ਲੱਗਿਆ ਤਾ, ਕਹਿੰਦਾ ਇੰਨੇ ਨੂੰ ਸਾਲੀ ਪਿੱਛੇ ਗੱਡੀ ਆਵੇ ਇੱਕ ਹੋਰ, ਕਹਿੰਦਾ ਗੱਭੇ ਮੈਂ ਟਰੈਕਟਰ ਲਾ ਲਿਆ, ਫਿਰ ਇੱਕ ਗੱਡੀ ਮੇਰੇ ਤੇ ਪਿੱਛੇ ਇੱਕ ਹੋਰ, ਕਹਿੰਦਾ ਬਾਈਪਾਸ ਆਈ ਮੇਰੇ ਨਾਲ ਆਈ ਉਹ।
ਹੂੰ ਹੂੰ ਹੂੰ
ਧੁੰਦ ਮਾ ਗੱਡੀ ਵੀ ਹੌਲੀ ਚੱਲਦੀ ਐ, ਧੁੰਦ ਬਹੁਤ ਦੀ ਕਹਿੰਦਾ।
ਅੱਛਾ ਠੀਕ ਹੈ ਠੀਕ ਬਸ ਠੀਕ ਹੈ, ਬਚ ਗਿਆ ਫਿਰ, ਬਚਾਓ ਰਿਹਾ ਫਿਰ ਤਾਂ, ਠੰਡ ਦੇ ਬਚਾਓ ਰਿਹਾ ਹੁਣ।
ਹੈ ਹਾਂ ਕਹਿੰਦਾ ਫਿਰ ਗੱਡੀ ਦੇ ਪਿੱਛੇ ਟਰੈਕਟਰ ਲਾ ਲਿਆ, ਇੱਕ ਵੇ ਗੱਡੀ ਮੇਰੇ ਪਿੱਛੇ ਆਏਗੀ, ਦੂਜੀ ਗੱਡੀ ਦੇ ਪਿੱਛੇ ਬਹਿ ਜਾਏਗੀ ਆ।
ਹਾਂ ਵੀ ਲੱਗਣੀ ਫਿਰ ਤਾਂ, ਹਾਂ ਵੀ ਲੱਗਣੀ।
ਹੈ ਆ ਕਹਿੰਦਾ ਇੱਧਰ ਬਾਈਪਾਸ ਤੇ ਆਪਣਾ ਇੱਧਰ ਨੂੰ ਮੁੜ ਕੇ, ਕਹਿੰਦਾ ਮੈਂ ਆਪਣੇ ਪਿੰਡ ਨੂੰ ਮੁੜ ਗਿਆ। ਦੋ ਵਜੇ ਆਇਆ, ਜਿਹੜੀ ਪੂਰੇ ਦੋ ਵਜੇ ਤੇ। ਮੈਂ ਕਰਿਆ ਇਹਨੂੰ ਬਾਰਾਂ ਵਜੇ ਫੋਨ।
ਹੂੰ
ਹਲੀ ਨੀਂਦ ਕਿਹੜੇ ਆਉਂਦੀ ਹੈ? ਜਾਂ ਬੰਦਾ ਮਿਲਮਾ ਤੇ ਚੱਲਦਾ ਹੈ ਨਾ, ਕੋਈ ਵੀ ਇਨਸਾਨ ਹੈ, ਜੇ ਚੱਲਣਾ ਰਾਤ ਨੂੰ ਤਾਂ ਉਹਨੂੰ ਘਰ ਨੂੰ ਫੋਨ ਲਾਜ਼ਮੀ ਕਰਨਾ ਬਣਦਾ ਉਹਦਾ, ਵੀ ਭਾਈ ਮੈਂ ਮਿਲਮਾ ਤੇ ਤੁਰ ਪਿਆ।
ਹੂੰ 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 ਵੀ ਮੈਂ ਆ ਰਿਹਾ।
ਠੀਕ ਨਹੀਂ ਗੱਲ?
ਹੂੰ
ਮੈਂ ਇਹਨੂੰ ਕਰਿਆ ਬਾਰਾਂ ਵਜੇ ਫੋਨ, ਮੈਂ ਖੜਨੇ ਵਾਲੀ ਨਸਲ ਨਹੀਂ ਹੈਗੀ ਇਹ।
ਹੂੰ
ਇਹਨੂੰ ਮੈਂ ਬਾਰਾਂ ਵਜੇ ਫੋਨ ਕਰਿਆ, ਕਹਿੰਦਾ ਆਪਾਂ ਖਾਲੀ ਹੋਣ ਲੱਗਿਆ।
ਹੂੰ
ਮੈਂ ਉਰੀ ਪੈ ਜੀ। ਕਹਿੰਦਾ ਨਾ ਨਾ, ਮੈਂ ਤਾਂ ਆ ਜਾਣਾ।
ਤੈਨੂੰ ਪਤਾ ਨਸਲ ਦਾ, ਤੇਰੀ ਤੇਰੇ ਨਸਲ ਆ।
ਹਾਂ ਹਾਂ, ਵੀ ਖੜਦਾ ਨਹੀਂ ਤਾਂ ਮੈਨੂੰ ਪਤਾ ਇਹਦਾ, ਖੜਿਆ ਨਹੀਂ ਹੈਗਾ ਸਾਲਾ। ਦੋ ਵਜੇ ਆ ਗਿਆ ਉਰੇ, ਬਾਰਾਂ ਵਜੇ ਖਾਲੀ ਹੋਣ ਲੱਗਿਆ, ਘੰਟਾ ਕੁ ਖਾਲੀ ਹੋਣ ਲੱਗਿਆ, ਸਵਾ ਘੰਟੇ ਬੰਦਾ ਉਰੇ ਆ ਜਾਂਦਾ ਹੈ।
ਹਾਂ
ਘੰਟਾ ਪੌਣਾ ਘੰਟਾ ਖਾਲੀ ਹੋਣ ਲੱਗਿਆ ਹੁਣ ਇਹਨੂੰ, ਹੈ ਕਿ ਨਹੀਂ?
ਹੂੰ ਚਕਾ ਪੰਡ ਫਿਰ ਉਹਨੂੰ
ਹੁਣ ਮੇਰੀ ਤਾਂ ਪੱਗ ਬੰਨੀ ਵੀ ਆ, ਹੁਣ ਆ ਜਾਵੇ ਮਾੜਾ ਜਿਹਾ, ਦੇਖਦੇ ਆਪਾਂ ਉਹਨੂੰ।
ਮਾਰ ਲੈ।
ਹੈ ਹੁਣ ਮੇਰੀ ਪੱਗ ਖਰਾਬ ਹੋਣੀ।
ਰੱਖ ਸਿੱਧਾ।
ਆ ਦੇਖ ਬਾਈ।
ਹਾਂ, ਅੱਜ ਟੌਰ ਕੱਢੀ ਵੀ ਐ ਇਹਨੇ। ਘਰਾਂ ਕੱਪੜੇ ਦੇਖ ਲੈ ਪਏ, ਰੋ ਰੋ ਕੇ ਪਵਾ ਕੇ ਆਇਆ, ਕਹਿੰਦਾ ਕੱਪੜੇ ਹੀ ਇਹ ਪਾਉਣੇ ਆ।
ਹੂੰ ਉਹਦਾ ਫੈਨ ਲੱਗਦਾ ਮੈਨੂੰ ਇਹ ਬੱਲੂ ਰਾਮਗੜੀਏ ਦਾ। ਹੈ
ਆਹ ਹੱਥ ਮਾਰਦਾ ਤੇਰੇ ਪਰ ਵੀ ਕਿਹਦਾ ਕਹਿੰਦਾ
ਹੈ
ਹੈ ਉੱਤੇ।
ਇਹ ਕੱਪੜੇ ਮੰਮਾ ਨੂੰ ਮੈਂ ਨਹੀਂ ਕਰੇ।
ਹਾਂ,
ਹਾਂ, ਕਿਹਨੇ ਕਹੇ ਫਿਰ?
ਮੰਮਾ ਨੇ ਖੁਦ ਕੱਢੇ ਆ।
ਫਿਰ ਤੂੰ ਪਵਾ ਕੇ ਆ ਗਿਆ।
ਹਾਂ,
ਖੇਲ ਲੈ ਜਾ ਹੁਣ ਸੂਟ ਪਾ ਕੇ।
ਸੋਹਣਾ ਲੱਗਦਾ, ਸੋਹਣਾ, ਠੀਕ ਹੈ, ਟੌਰ ਹੈ ਤੇਰੀ ਪੂਰੀ ਜੱਟ।
ਖੇਲਾ ਖੇਲਾ ਸੂਟ ਪਾ ਖੇਲ ਲੈ ਜਾ, ਮਿੱਟੀ ਮਾਰ ਜਾ ਸੂਟ ਪਾ ਕੇ।
ਉਹ ਇਹ ਐਂ ਕਹਿੰਦਾ ਵੀ, ਕਹਿੰਦਾ ਹੁਣ ਕਰਾਓ ਭਾਈ ਰਿਸ਼ਤੇ ਰੁਸ਼ਤੇ, ਸਰਵਾਦਾ ਬੰਦਾ ਕਿਸੇ ਦਾ
ਡੈਮੋ ਹੁੰਦਾ, ਡੈਮੋ ਪੈਣਾ ਹੈ। ਐ ਐ ਬਣਨਾ ਹੈ ਡੈਮੋ ਭੇਜਦਾ ਤੂੰ।
ਵੀ ਬਹੁਤ ਡੈਬੋ ਦਿਖਾਉਂਦਾ ਵੀ ਆਏ ਤਿਆਰ ਹੋਣਾ। ਬ- ਜੁੱਤੀ ਵੀ ਦੂਈ ਪਾਈ ਫਿਰਦਾ ਨਾਲ।
ਉਹ ਬੱਲ ਉਹ ਰਾਮਗੜ੍ਹ ਦਾ ਸਟੈਪ ਤਾਂ ਕਰ, ਬੱਲੂ ਰਾਮਗੜ੍ਹੀ ਵਾਲਾ।
ਭੰਗੜਾ ਪਾ ਉਤਰ ਕੇ।
ਪਾ ਉਧਰ ਪਕੜਨਾ ਪਾ।
ਕੁਛ ਨਹੀਂ ਲਿਪੜਦਾ ਇਹਦਾ, ਤਾਂ ਕਿਆ ਹੋਗਾ, ਧੋ ਦੇਣੀ ਕਿੱਪਾਂ ਨੇ। ਕੁਛ ਨਹੀਂ ਲਿਪੜਦਾ, ਜੁੱਤੀ ਦਾ ਕਿਆ ਲਿਪੜਨਾ?
ਆ ਉਹੀ ਲੱਛਣ।
ਮੈਂ ਜੁੱਤੇ ਦੇ ਨਿਬੜ ਜੂਗੀ।
ਉਹ ਜੁੱਤੀ ਦਾ ਕੁਛ ਨਹੀਂ ਲਿਪੜਦਾ, ਨਵੀਂ ਦਵਾ ਦੂੰਗਾ। ਚੱਲ ਫੇਰ ਮੰਨੂ ਕਿਆ ਪੈ ਜਾ ਫਿਰ ਇਹਨੂੰ।
ਉਹ ਜਲ ਬਣ ਚੱਕ ਸਾਡਾ ਜਾ, ਇਹਨੂੰ ਦੂਰ ਕਰ ਦੇ ਉਰਤੇ ਕਿਤੇ ਗਿਰ ਜਾਵੇ।
ਚੱਲ ਤੂੰ ਹੁਣ ਇੱਥੇ ਨਾ ਗਿਰ ਜੀ, ਉਧਰ ਨੂੰ ਚੱਲ। ਮੈਂ ਆ ਗਿਆ ਪੰਡ ਚੱਕ ਕੇ, ਆਪਾਂ ਤਾਂ ਮੂਹਰੇ ਮੂਹਰੇ ਮੇਰੇ ਨਾਲੇ ਜਾਣਾ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਅੱਜ ਯਾਰ ਠੰਡ ਘੱਟ ਆ, ਤੁਸੀਂ ਧੂਣੀ ਲਈ ਬੈਠੇ ਆ।
ਅੱਛਾ,
ਹੂੰ।
ਚੱਲ ਫਿਰ।
ਤੈਂ ਕਦੋਂ ਟਰੈਕ ਸੂਟ ਪਾਇਆ?
ਖੋਲ ਦੇ ਇਹਨੂੰ ਸਾਲੇ, ਰੱਖ ਦੇ
ਸਤਿ ਸ਼੍ਰੀ ਅਕਾਲ ਜੀ।
ਹਾਂ,
ਮਿੰਜੇ ਬਣਾਉਣ ਚ ਹੋ ਜਾ।
ਇੱਕ ਗੇੜਾ ਦੇ ਇੱਧਰ ਨੂੰ।
ਠੀਕ ਨੀ ਗੱਲ?
ਹਾਂ, ਧੂਣੀ ਦੇ ਸਰਾਣੇ ਬੈਠਾ ਏ, ਗੱਲਾਂ ਆਉਣੀਆਂ ਨੂੰ।
ਹਾਂ
ਦੇਖ ਤਾਂ ਸਹੀ ਕੱਡੀ ਲਾਟ ਵਾਲੀ ਆ, ਵੀ ਥੋੜਾ ਘੱਟ ਬਾਲਣ ਲਾ ਲਓ ਜੇ ਫ੍ਰੀ ਦਾ ਫੂਕੇ ਦੇਣਾ ਹੁਣ।
ਹੂੰ ਹਾਂ, ਫਿਰ ਤੂੰ ਜਾ, ਇਹਨੂੰ ਇਹ ਤਕਲੀਫ ਹੋਈ ਅੱਜ ਆਏ ਨੂੰ।
ਫਰੀ ਦਾ ਕੌਣ ਕਹਿੰਦਾ? ਅਸੀਂ ਪਤਾ ਸਾਰੀ ਗਰਮੀ ਸੂਈ ਜਾਣਾ ਦੇ ਪਿੱਛੇ।
ਤੂੰ ਐ ਕਾਹਤੋਂ ਕਰ ਨੂੰ ਜਾ, ਸਾਨੂੰ ਪਤਾ ਤੈਨੂੰ ਨੀਂਦ ਆਉਂਦੀ ਆ।
ਉਹ ਤੂੰ
ਦੇਖਦਾ ਸਹੀ ਬਾਪੂ ਜੀ ਦੀ ਲਾਟ ਹੈ।
ਫੇਰ ਹਾਂ
ਠੀਕ ਆ ਭਾਈ, ਇੰਨੇ ਸੇਕ ਤਾਂ ਹੀ ਆਉਣਾ ਹੁਣ ਤਾਂ, ਇੰਨੇ ਮਿੰਜੇ ਪਰ ਠੀਕ
ਹਾਂ,
ਹਾਂ,
ਸਹੀ ਤਾਂ ਹੀ ਸੇਕ ਆਊਗਾ, ਇਹ ਬਲੂਗੀ, ਠੀਕ ਨਹੀਂ?
ਇੰਨੀ ਤਾਂ ਲੋਹੜੀ ਨੂੰ ਨਹੀਂ ਬਾਲੀ ਹੈਗੀ।
ਇਹਨੂੰ ਭਾਈ
ਹੋਰ
ਕਰਮ ਜੀ ਦੀ ਪਿੱਛੇ ਕਰਤਾ।
ਨਾ ਚਾਹੀਦਾ ਵੀ ਸੇਕ ਤਾਂ ਹੀ ਫਾਇਦਾ ਬਹਿਣ ਦਾ ਚਾਚੇ।
ਠੀਕ ਹੈ ਉਹ ਬਹੁਤ।
ਪਾਖੂਗੀ ਯਾਰ, ਹੁਣ ਉੱਪਰ ਡੱਕੇ ਕਰੂੰਗਾ ਤਾਂ ਹੀ ਪਖੂਗੀ ਇਹ।
ਹਾਂ ਹਾਂਜੀ ਹਾਂ,
ਠੰਡੇ ਜਿਹੇ ਨਹੀਂ ਬੈਠੇ ਜੱਦੇ।
ਇੰਨੀ ਵੀ ਨਾ ਭਖਾਓ ਯਾਰ।
ਚੱਲ ਭਾਈ, ਤੁਹਾਡਾ ਬਾਲਣਾ ਸਾਡੇ ਭਾਵੇਂ ਉੱਥੇ ਲਾ ਲਾ ਬਾਲਣ ਪਰੇ ਲਾ ਲੈ ਚਾਹੇ।
ਗਰੇ
ਉਹ ਗਲੇ ਲਾ ਲਾ, ਉਹਦੇ ਆਲੇ ਬੱਚੇ ਲੈਣੇ।
ਸੜੇ ਬਾਲਣ ਨੂੰ ਲਾ ਲਾ।
ਇਹ ਸੇਕਣੇ ਨੂੰ ਰੱਖਿਆ ਹੋਇਆ ਸੀ।
ਹਾਂ,
ਇਹ ਵੀ ਸੇਕਣਾ ਹੀ ਇਹਦੇ ਨਾਲ ਬਸ, ਠੀਕ ਨਹੀਂ?
ਜੋ ਨਾ ਨਾ ਚਾਹੀਦਾ।
ਹੋਰ ਕਿਆ ਆਇਆ ਨਹੀਂ ਸੁੱਖਾ ਫਿਰ ਅੱਜ?
ਹੂੰ ਨਹੀਂ ਤੁਸੀਂ ਚਾਚੇ ਲੈ ਚਾਚੇ ਨਾਲ ਦੀ ਕੋਈ ਕਿਆ ਗੱਲ ਕਰਾ ਦਵੇ।
ਹਾਂ ਦੇਖ ਬਾਈ, ਮੈਂ ਇਹਨੂੰ ਕਿਹਾ ਵੀ ਭਾਈ ਆਪਣੇ ਲਾ ਲਈ ਅੱਜ।
ਉਹ ਕਾਂਟੀ ਲੈ ਕੇ ਆਪਣੀ ਉਰੇ ਆ ਗਿਆ, ਚਾਚੇ ਨਹੀਂ ਮੁੱਕਰ ਗਏ।
ਕਿਆਦੇ ਵਾਸਤੇ ਆਇਆ ਤਾ?
ਉਹ ਮੁੱਕਰੇ ਕਾਹਨੂੰ ਆ, ਅੱਜ ਥੋੜਾ ਜਿਹਾ ਐਮਰਜੈਂਸੀ ਕੰਮ ਤਾਂ ਯਾਰ, ਉੱਧਰ ਵੀ ਜ਼ਰੂਰੀ ਤਾਂ।
ਐਮਰਜੈਂਸੀ ਦਾ ਠੀਕ ਤਾਂ ਕਦੇ ਚਾਚੇ ਨੇ ਕਿਹੜਾ ਖੁੱਡੇ ਪੱਟਣੇ ਤੇ ਉਹਨੇ ਆਪੇ ਪੱਟ ਲੈਣੇ ਤੇ।
ਹਾਂ।
ਮੈਂ ਦੇਖੇ ਤਾਂ ਮੇਰੇ ਨਿਸ਼ਾਨੀਆਂ ਲੱਗਣੀਆਂ ਸੀ।
ਉਹ ਚੱਲ ਬੰਦਾ ਕੋਲ
ਇਹਨਾਂ ਨੇ ਅਮਨਦੀਪ ਨੇ ਕਿਆ ਕਰਿਆ ਉਦੋਂ, ਮੈਂ ਮਿੰਟ ਕੇ ਨਿਸ਼ਾਨੀ ਲਾਤੀ ਸੀ।
ਉਹ ਕਹਿੰਦੇ ਗਰਦੌਰੀ ਕਰਾਉਣੀ ਸੀ, ਦੋ ਥੰਮਲੇ ਤੇ ਕਰ ਦੇਣੀ ਸੀ ਉਹਨਾਂ ਨੇ।
ਗਰਦੌਰੀਓ ਕਰਾਉਣੀ ਸੀ, ਗਰਦੌਰੀਓ ਕਰਨੀ ਵਾਲਾ ਕੰਮ ਦਾ ਉਹ।
ਉਹ ਬਾਈ ਮਾੜੀ ਜੀ ਗੱਲ ਪਿੱਛੇ ਰੌਲਾ ਪੈ ਜੇ ਕਰਦਾ,
ਫੇਰ ਪੈਣਾ
ਹਾਂ
ਫੇਰ ਥੰਮਲੇ ਹੋਏ ਸਾਲੇ ਢਹਿੰਦੇ ਵੀ ਨਹੀਂ।
ਚੌਦਾਂ ਫੁੱਟ ਦਾ ਗੇਟ।
ਉਹ ਉੱਥੇ ਡੌਰ ਤੇ ਮਿਲ ਕੇ ਮੈਂ ਡੱਕਾ ਕਰਤਾ, ਅਮਨਦੀਪ ਨੇ ਪੜਤਾ ਉਦੋਂ।
ਨਹੀਂ ਕਿਆ ਰੌਲਾ ਦਾ
ਉਹਨੇ ਨਹੀਂ ਪੱਟਿਆ ਹੈਗਾ, ਉਹ ਮੈਂ ਸੁਹਾਗੇ ਨਾਲ ਪੱਟਿਆ,
ਹੈ ਲੈ ਆ ਦੇਖ ਲੈ।
ਫੇਰ ਲੈ ਸੁਣ ਲੈ, ਦੇਖ ਸਾਹਿਬ ਤੇ ਚੌਦਾਂ ਫੁੱਟ ਦਾ ਇਹਨਾਂ ਨੇ ਗੇਟ ਰੱਖਣਾ ਤਾਂ ਅਠਾਰਾਂ ਅਠਾਰਾਂ ਦੇ ਉਹ ਪਿੱਲਰ ਕਰਨੇ ਤੇ ਇਹ ਜੀ ਦੱਸ ਕੇ ਆਏ ਇਹ।
ਮੇਰਾ ਸੁਹਾਗੇ ਨਾਲ ਸੁਹਾਗੇ ਨਾਲ ਪੱਟਿਆ।
ਹੂੰ
ਉਹ ਨਹੀਂ ਫਿਰ ਉਹ ਪਿੱਛੇ ਹੱਦ ਬੰਦੀ ਤਾਂ ਕਰਨੀ ਉਹਦੀ ਆਪਣੀ ਯਾਰ,
ਹੂੰ
ਯਾਰ ਹੁਣ ਜਗ੍ਹਾ ਨੂੰ ਸਿੱਧਾ ਕਰੂੰਗੇ।
ਫਿਰ ਕੇਸ ਲੜਦੇ ਫਿਰ ਜਾਉਂਗੇ ਬਾਅਦ ਮੈਂ।
ਹੂੰ
ਐਡਾ ਕਿੱਡਾ ਤੁਸੀਂ ਉਹ ਕਰ ਦੇਣਾ ਉੱਥੇ ਗੇਟ ਦਾ।
ਠੀਕ ਹੈ ਗੱਲ, ਪਹਿਲਾਂ ਹੀ ਸਹੀ ਗੱਲ ਉਹ ਠੀਕ ਨਹੀਂ ਬਾਈ?
ਹਾਂ।
ਪੰਮੇ
ਹੂੰ
ਉਹ ਚੱਲ ਭਾਈ ਅਸੀਂ ਠੀਕ ਆ।
ਪੰਮਾ ਪਟਵਾਰੀ ਬੈਠਾ, ਉਹਨੂੰ ਪੁੱਛ ਤੂੰ ਜੇ ਗੱਲ ਸਹੀ ਹੈ, ਮੈਂ ਗਲਤ ਕਹੀ ਤਾਂ ਸਹੀ ਕਹੀ ਹੈ।
ਹਾਂ ਪਟਵਾਰੀ ਸਾਹਿਬ।
ਮੈਂ ਕਹੇ ਤਾਂ ਸਹੀ ਕੋਲੋਂ ਤਾਂ ਹੀ ਬੋਲੂਗੇ ਅਸੀਂ।
ਹੁਣ ਆਪਣੀ ਜਗ੍ਹਾ 'ਚ ਕਰੂੰਗੇ ਹੁਣ ਯਾਰ।
ਉਹ ਚੱਲ ਇੱਕ ਅੱਧੇ ਦਿਨ ਦਾ ਕੋਈ ਫਰਕ।
ਜਗ੍ਹਾ ਤਾਂ ਸਾਡੀ ਗਾਹਾਂ ਆਉਂਦੀ ਹੈ ਲੈ। ਚਲੋ ਲੈ ਜੀ, ਪਿੱਛੇ ਗੱਲ ਨਹੀਂ ਹਲੇ। ਉਹ ਚੱਕੋ ਚੱਪਲ ਗਈ ਦੀ ਵਿੱਚ।
ਲਾ ਦੇ ਇੱਕ ਹੋਰ ਸਹੀ ਜੋੜਾ।
ਉਹ ਬੱਸ ਕਰ ਯਾਰ, ਤਾਂ ਸਾਨੂੰ ਭਜਾ ਦੇਣਾ।
ਉਹ ਠੀਕ ਹੈ ਯਾਰ, ਹੁਣ
ਉਹ ਰਹਿਣ ਦੇ ਯਾਰ। ਹਾਂ।
ਲੈ, ਹੱਥ ਤਾਂ ਸਾਡੇ ਮੂਹਰੇ ਕਰਾਏ ਪਏ ਤੈਂ।
ਠੀਕ ਹੈ।
ਇੰਨਾ ਸੇਕ ਸਾਲਾ ਦੇਖ ਲੈ।
ਐਦਾਂ ਠੀਕ ਹੈ।
ਤੂੰ ਦੂਰ ਬੈਠਾ
ਮੈਂ ਇੰਨਾ ਦੇਖ
ਇਹ ਸਾਲਾ ਇਹ ਕੋਲਿਆਂ ਦਾ ਸੇਕ ਹੈ,
ਸੀ, ਨੇੜੇ ਬੈਠੇ ਆ।
ਮੈਂ ਇਹਦੇ ਮੂੰਹ ਫੂਕਿਆ ਪਿਆ ਉਰੇ, ਤਾਂ ਹੀ ਦੂਰ ਬੈਠਾ,
ਫੇਰ
ਕੋਲਿਆਂ ਦਾ ਸੇਕ ਹੈ ਇਹ। ਮੈਂ ਠੰਡ ਮਤੇ ਆਇਆ, ਮੈਨੂੰ ਪਤਾ ਲੱਗਦਾ।
ਚੁੱਪਰੇ ਬਹਿ ਜਾ
ਨਾਲੇ ਗੱਡੀ 'ਚ ਆਇਆ।
ਗੱਡੀ 'ਚ ਵੀ ਠੰਡ ਲੱਗਦੀ ਹੈ।
ਜਾ ਕੇ ਉੱਪਰ।
ਇਹਨੇ ਏਸੀ ਤਾਂ ਹੀ ਲਾਈ ਬੈਠਾ ਤਾ।
ਆਇਆ ਏਸੀ ਬੰਦ ਦਾ।
ਉਹ ਏਸੀ ਤਾਂ ਹੀ ਲਾਇਆ ਬੈਠਾ।
ਕਹਿਣ ਮੈਂ ਇਹਨੂੰ ਦੱਸਦਾ ਗੱਲ, ਇਹਨੂੰ ਕਿਹਾ ਭਾਈ ਸੰਧਾਰਾ ਦੀ ਹੈ ਤੂੰ ਵੀ ਮੈਂ ਗਿਆ ਵਾ ਕਿਤੇ ਬਾਹਰ, ਇਹ ਗਿਆ ਨਹੀਂ।
ਹਾਂ ਹਾਂ ਹਾਂ
ਚੱਲ ਜੇ ਮੈਂ ਆਇਆ, ਕਹਿੰਦਾ ਸੰਧਾਰੇ ਦੇ ਆਵਾਂ। ਠੀਕ ਆ ਭਾਈ, ਦੇ ਆਉਂਦਾ।
ਦੱਸੀ ਕਿੰਨੇ ਵਜੇ ਬਿਸਕੁਟ ਕਰਾ ਕੇ?
ਓਹ ਇੱਕ ਵਜੇ ਥੋੜਾ ਟਾਈਮ ਤਾਂ ਯਾਰ, ਮੈਂ
ਇੱਕ ਵਜੇ ਆ ਗਏ।
ਲੈ ਇੱਕ ਵਜੇ ਬਾਈ ਆਇਆ, ਆ ਕੇ ਮੈਂ ਮੈਸਾਂ ਕੱਢੀਆਂ ਬਾਹਰ, ਗੋਹਾ ਚੱਕਿਆ, ਠੀਕ ਆ।
ਚਾਰ ਵਜੇ ਤੁਹਾਨੂੰ ਸਾਰੇ ਪਾਸੇ ਘੁੰਮਿਆ ਆ।
ਢਾਈ ਵਜੇ ਤੋਂ ਬਾਅਦ ਮੈਂ ਕੱਖ ਵੱਢਣ ਆਇਆ ਉਰੇ। ਫਿਰ ਬੰਦੇ ਨੇ ਖੇਤਾਂ ਵੱਲ ਗੇੜਾ ਵੀ ਦੇਣਾ ਜਾਣਾ ਹੁੰਦਾ।
ਚੱਲ ਇਹ ਗੱਲ ਵੀ ਛੱਡ ਤੂੰ।
ਉਹਤੇ ਬਾਅਦ ਇੱਕ ਆਹ ਇੱਕ ਇੱਕ ਬੰਦੇ ਨੇ ਪੰਪ ਕਰਾਇਆ ਮਾਲਾ ਪਿੰਡ 'ਚ।
ਹਾਂ
ਨਾ ਤਾਂ ਹੁਣ ਮੈਂ ਕਾਹਨੂੰ ਲੈਣਾ ਏ ਟਰੈਕਟਰ ਦਾ, ਅੱਠ ਸੌ ਪੰਜਾਹ ਟਰੈਕਟਰ ਆ ਉਹਦੇ ਕੋਲ।
ਹਾਂ ਅੱਛਾ,
ਇਹੋ ਜਿਹਾ ਖੇਤ ਦਾ ਨਾਸ ਮਾਰ ਕੇ ਆਇਆ ਹੋਇਆ ਉਹ, ਉਹੀ ਪੱਧਰਾ ਕਰਕੇ ਬਾਹੂਗਾ ਹੁਣ ਬਸ
ਹਾਂ
ਉਹ ਤਾਂ ਇਹਨੂੰ ਮੈਂ ਕਿਹਾ ਵਾ, ਮੈਂ ਕਿਹਾ
ਉਹਨੂੰ।
ਕਿਹਦਾ ਖੇਤ?
ਕੰਜਰੀਆਂ ਲੈ ਚੱਲਿਓ।
ਮੇਰਾ ਹਾਲ ਦੇਖੀ ਕਿਆ ਕਰਕੇ ਆਇਆ ਵਾ ਉੱਥੇ।
ਨੋ ਕਿਹੜਾ ਹਾਲ ਕਰਤਾ ਉਹ।
ਕਿਹੜਾ ਰੌਤਾ?
ਹਾਂ
ਬਹਿ ਜਾ ਬਹਿ ਜਾ।
ਰੌਤਾ ਵਾਲੇ ਦਾ
ਹਾਂ,
ਹਾਂ।
ਤੇ ਲੇਜ਼ਰ ਕਰਾ ਮਰਾਈ ਉੱਤੇ ਫਿਰ।
ਜਿਵੇਂ ਸੂਰ ਨੇ ਕੁੱਤੇ ਨਹੀਂ ਬਣਾਏ ਪਏ ਹੁੰਦੇ,
ਹਾਂ,
ਅੱਛਾ
ਐਂ ਇਕੱਠਾ ਕਰਿਆ ਜੜਾਂ ਜੀਆਂ ਸਾਰੀ, ਫਾਲੇ ਪਾ ਲੇਗਾ ਤੂੰ, ਰੂਟਾ ਵੀਟਰ ਪਾ ਲੈ ਜਾਂ ਤਵੀਆਂ ਪਾ ਲੈ ਜਾਂ ਟਰੈਕਟਰ ਚੈੱਕ ਕਰਨਾ ਤਾਂ।
ਉਹ ਚੱਲ ਕਿਤੇ ਨਹੀਂ ਉਹਦਾ ਕਰ ਦੂਗੇ ਸੈੱਟ, ਬਥੇਰਾ ਟਾਈਮ ਆ।
ਚੱਲ ਤਾਂ ਕਿਆ ਹੋ ਗਿਆ, ਪਾਣੀ ਕੱਢਤਾ ਕਿ ਥੱਲੇ ਤੇ
ਮੈਂ ਪਤਾ ਨਹੀਂ ਕਿਹੜੀ ਗੱਲ ਹੋ ਗਈ ਲੈ।
ਲੈ, ਮੈਨੂੰ ਸਾਲਾ ਗੁੱਸਾ ਆਇਆ, ਮੈਂ ਲੱਗਿਆ ਤੁਹਾਨੂੰ ਫੋਨ ਕਰਨ ਜਦ ਉੱਥੇ।
ਉਹ ਤਾਂ ਉਹ ਬਹਿ ਜਾ ਬਹਿ ਜਾ ਬਹਿ ਜਾ, ਟਕਿਆ ਰਹਿ ਟਕਿਆ ਰਹਿ।
ਓਏ ਮੈਂ ਤਾਂ ਕੱਦਾ ਬਾਈ, ਮੈਂ ਕੱਦਾ ਮੁੜਿਆ ਆਉਂਦਾ ਸਾਹਿਬ ਜੋ ਤਾਂ ਹੁਣ ਸਾਰੇ ਰਿਸ਼ਤੇਦਾਰ ਮੈਂ ਘੁੰਮਿਆ ਮੈਂ ਜਾਤੇ ਚਾਰ ਵਜੇ ਤੇ ਮੰਨ ਕੇ ਚੱਲ, ਤਿੰਨ ਚਾਰ ਰਿਸ਼ਤੇਦਾਰੀ
ਹਾਂ ਜੀ। ਹਾਂ ਹਾਂ ਹਾਂ
ਦਲਵੀਰ,
ਕੱਢਿਆ ਆ।
ਹਾਂ।
ਆ ਲੋਰ ਤੋਂ ਸੇਕ ਨਿਕਲਦਾ ਕਿ ਮੰਜੀ ਤੋਂ ਸੇਕ ਨਿਕਲਦਾ
ਮੰਜੀ ਚੋਂ ਨਿਕਲਦਾ, ਮੰਜੀ
ਦੇਖ ਲਈ,
ਹੈ?
ਚੋਂ ਨਿਕਲਦਾ, ਗਿੱਲੀ ਆ ਮੰਜੀ।
ਦੇਖ ਵੀ ਲਈ, ਦੇਖ ਵੀ ਲਈ।
ਦੇਖ ਇੱਥੇ ਨਿਕਲਦਾ ਤਾਂ
ਉਹ ਚਾਚਾ ਇਹ ਬੌਦੜਿਆ ਫਿਰਦਾ,
ਹਾਂ ਹੁਣ ਨਿਕਲਦਾ
ਹਾਂ
ਇਹ ਦੇਖ ਲੈ, ਸਾਨੂੰ ਤਾਂ ਦਿਖਦਾ ਨਹੀਂ।
ਚਾਚੇ ਹਾਂ ਤੂੰ ਦੱਸ ਯਾਰ।
ਮੰਜੇ ਹੀ ਸੁੱਕਦੀ ਹੋਣੀ ਨਾ,
ਹੈ
ਹਾਂ
ਉਹ ਆਹ ਆਉਂਦੀ ਆ ਉਹ ਧੁੰਦ, ਉਹ ਧੁੰਦ ਆਉਂਦੀ ਯਾਰ।
ਧੁੰਦ ਨਹੀਂ ਹੈਗੀ।
ਇਹ ਬਾਈ ਗੱਲ ਕੁਛ ਨਹੀਂ ਹੈ, ਦੋ ਦਿਨ ਦਾ ਨਿੰਦਾ ਜਾ ਜਾ ਕੇ ਪੈ ਜਾ ਯਾਰ।
ਇਹ ਸਾਨੂੰ ਵੀ ਭਜਾਈ ਜਾਂਦਾ ਉਰੇ ਤੇ।
ਸਾਨੂੰ ਵੀ ਮੰਜੀਆਂ ਬਹੁਤ ਦੇਖਣ ਲੱਗ ਪਏ ਨੇ।
ਕਿਆ ਮੈਨੂੰ ਕਹਿੰਦਾ ਤੂੰ ਭਾਈ ਸੰਧਾਰੇ ਦੇ ਆ, ਮੈਂ ਕਿਹਾ ਚੱਲ ਮੈਂ ਦੇ ਆਉਣੇ, ਮੈਂ ਤਾਂ ਜਾਣਾ ਹੀ ਤਾਂ ਫਿਰ ਦੇ ਵੀ ਆਉਣੇ ਦੇ ਭਾਈ, ਠੀਕ ਨੀ ਗੱਲ।
ਹਾਂ
ਗਾਇ ਸਾਲਾ ਬਲੂੰਗੜਾ ਦਾ ਤਿਆਰ ਹੋ ਗਿਆ, ਤਿਆਰ ਵੀ ਕਾਹਨੂੰ ਹੋਇਆ ਸਾਲਾ, ਕੱਪੜੇ ਪਹਿਲੇ ਮੈਂ ਹੀ ਫਿਰਦਾ ਤਾ।
ਹਾਂ
ਸਾਲਾ ਜਾ ਕੇ ਪੀਪਿਆਂ 'ਤੇ ਬੈਠ ਕੇ ਜਾ ਕੇ ਗੱਡੀ 'ਚ, ਕਹਿੰਦਾ ਮੈਂ ਵੀ ਘਰੇ ਜਾਣਾ, ਉਤਰਿਆ ਹੀ ਨਾ, ਉਤਰਿਆ ਹੀ ਨਹੀਂ, ਜ਼ੋਰ ਲਾ ਲਿਆ ਸਾਰਿਆਂ ਨੇ, ਕਹਿੰਦਾ ਨਾਲੇ ਹੀ ਜਾਣਾ।
ਹਾਂ ਚੱਲ ਭਾਈ।
ਕਹਿੰਦਾ ਉਹਦੇ ਜਾ ਕੇ ਚਲੇ ਗਿਆ, ਆਉਂਦਾ ਉਹ ਸੌ ਗਿਆ ਚਮਕੌਰ ਥੋੜਾ ਬੈਲਟ ਨੂੰ ਥੋਲੇ ਨੂੰ ਨੂੜ ਕੇ ਲਿਆਇਆ ਬੈਲਟ ਨਾਲ ਸੀਟ ਪਰ ਆਏ ਪਿਆ ਸੁੱਤਾ ਸਾਲਾ ਵੀ ਉੱਪਰ ਸੀਟ ਪਿੱਛੋਂ ਟੇਢੀ ਕਰੀ ਤਾਂ ਸਾਲੇ ਨੂੰ ਪਾ ਕੇ ਲਿਆ ਮੈਂ ਪਿਆ ਰਿਹਾ ਹੁਣ ਸਾਲਾ ਇੱਥੇ ਹੌਲੀ ਹੌਲੀ ਗੱਡੀ ਲਿਆਇਆ ਫਿਰ।
ਆਜੋ ਕਿਆ ਕਰੇ ਆ ਬੰਦਾ,
ਹੋਰ
ਲਾ ਚਾਚੇ ਕਰ ਕਰ ਸਾਨੂੰ।
ਸਿਆਣਾ ਪਿਆਣਾ ਬੰਦਾ।
ਹੋਰ ਕਿਆ ਇੱਕ ਸਾਲਾ ਐ ਟਾਈਮ ਫਿਰ ਤੈਨੂੰ ਪਤਾ ਲਾਈਟਾਂ ਬਹੁਤ ਹੁੰਦੀਆਂ,
ਹਾਂ
ਉਹ ਤਾਂ ਹਟਦਾ
ਹਾਂ ਉਹ ਧੁੰਦ ਵੀ ਧੁੰਦ।
ਉਹ ਤਾਂ
ਘਟਦਾ ਹੀ ਨਹੀਂ ਸੇਕ, ਹੁਣ ਕਰੀਏ ਗਿਆ।
ਧੁੰਦ ਬਹੁਤ ਸੀ।
ਹੂੰ
ਉਹ ਹੁਣ ਨਾ ਪਾਈ ਯਾਰ ਉੱਪਰ ਲਾਈ ਤੁਸੀਂ ਤੇ
ਉਹ ਪੂਰਾ ਗਰਮ ਹੋ ਗਿਆ ਸਰੀਰ।
ਜਿਹੜੀ ਸਾਹਮਣੇ ਵਾਲੀ ਲਾਈਟ ਉਹਦਾ ਕੰਮ
ਭਾਈ ਦਿੱਲੀ ਪਹੁੰਚਿਆ,
ਬਸ ਅੱਖ ਕਰ ਆਟਾ ਮਾਰ ਦੇ, ਬੰਦ ਕਰ ਲਾ।
ਹੈ ਬਾਈ,
ਆ ਜਾ, ਇਹ ਡਰਦਾ।
ਹੈ ਸਾਹਿਬ, ਜਿਹੜੀ ਦੂਰ ਵਾਲੀ ਲਾਈਟ ਉਹ ਨਹੀਂ ਕੰਮ ਕਰਦੀ ਬਾਈ, ਜਿਹੜੀ ਡੂੰਘੀ ਉਹ ਉਹਦੇ ਨਾਲ ਦਿਖਦਾ ਤਾ, ਨਹੀਂ ਤਾਂ ਦਿਖਦਾ ਹੀ ਨਹੀਂ ਤਾਂ।
ਨਹੀਂ ਨਹੀਂ ਨੇੜੇ ਵਾਲੀ ਉਹੀ ਕੰਮ ਕਰਦੀ।
ਰਾਤ ਮੈਨੂੰ ਕਿਹੜਾ ਕੋਈ ਦਿਖਦਾ ਤਾ, ਮੈਂ ਮੈਂ ਉੱਥੇ ਬਾਅਦ ਤੇ ਆਇਆ, ਮੈਂ ਫਿਰ ਕੁੱਥੇ ਕਿਆ ਕਰਦਾ ਮੈਂ।
ਨਾ ਨਾ ਆ ਹੁਣ ਦੇਖ ਲੈ ਮੋਟਰ ਵੀ ਦਿਖਣ ਤੇ ਹਟ ਗਈ ਯਾਰ। ਉਹ ਚਾਚੇ
ਇੱਥੇ ਕਰਿਆ ਤਾਂ ਸੁੱਤਾ ਹੀ ਉੱਥੇ ਸੌ ਜਾਂਦਾ।
ਬਾਈ ਠੰਡ ਬਹੁਤ ਆ,
ਇਹਨੇ ਤਾਂ ਉੱਧਰ ਹਟਣਾ। ਹੈਲੋ, ਅਗਲੇ ਨੇ ਕਹਿਣਾ ਉਹ ਖੱਟ ਉਰੇ ਫੋਨ, ਜਿਹੜੇ ਹੈਗੇ ਚਾਰ ਪੈਸੇ ਉਰੇ ਦੇ ਮੈਨੂੰ, ਇਹਨੂੰ ਇਹਨੂੰ ਬੰਨ ਰੱਖਣਾ ਦਰਖਤ ਨਾਲ, ਫੇਰ ਹਟਣਾ ਇਹਨੇ।
ਚੀ ਨਹੀਂ ਕਰਨੀ ਇਹਨੇ।
ਇਹਨੂੰ ਦਸ ਵਾਰੀ ਕਹਿ ਵੀ ਉੱਥੀ ਪੈ ਜੇ ਗੱਲ।
ਹਾਂ
ਐਡੀ ਜ਼ਰੂਰਤ ਕਿਹਦੀ ਐ?
ਉਹ ਬਹਿ ਜਾਓ ਬਹਿ
ਤੈਂ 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 ਚੀ ਨਹੀਂ ਕਰਨੀ, ਤਕੜਾ
ਕੀ ਹੈ ਹੈਂ
ਉਹ ਬਾਈ ਆ
ਹੱਲੋ ਜੀ।
ਤੈਂ ਕਿਆ ਕਰੋ ਜੀ ਸਭ ਕੁਛ।
ਉਹ ਕੁਛ ਨਹੀਂ ਹੁੰਦਾ ਹੈਗਾ।
ਤੈਂ ਵੀ ਕਹਿਣਾ ਅੱਜ ਰੱਬਾਂ ਚ ਵੀ ਇਹੀ ਪੈਸੇ।
ਤੈਂ ਕਿਹੜਾ ਬਸ ਐਪ ਛੱਡ ਦਿਓ।
ਓ ਓ ਤੇਰੇ ਕੋਲ ਦੰਦੇ ਵਾਲਾ ਦਿਲ ਨਹੀਂ ਹੈਗਾ, ਰਹਿਣ ਦੇ।
ਹਾਂ
ਹਾਂ
ਹਾਂ ਤੂੰ ਤੇ ਦਾਰਾ ਵੜ।
ਉਹ ਨਹੀਂ ਟਾਈਮ ਹੁੰਦਾ ਯਾਰ ਪੰਮੇ ਆਉਣੇ ਦਾ,
ਇੱਕ ਵਜੇ ਕਿਹੜਾ ਟਾਈਮ ਆ?
ਹਾਂ ਇਹ ਤਾਂ ਹੈ।
ਹੁਣ ਕਹੇ ਦੇ ਘਰ ਦਾ ਗੁੱਸਾ ਕੋਈ ਵੀ ਹੈ ਚਾਹੇ, ਹੈ ਕਿ ਨਹੀਂ,
ਹੂੰ ਉਹ ਚਾਚੇ
ਮੈਂ ਗੁੱਸਾ ਇਹ ਗੱਲ।
ਆਪਣਾ ਟਾਈਮ ਨਾਲ ਟਾਈਮ ਹੁੰਦਾ ਆਉਣੇ ਦਾ।
ਉਹ ਧੰਦਾ ਡਾਉਣ ਜਿਹੜਾ ਰਾਤ ਨੂੰ ਵੀ ਝੜੀ ਚ ਨੂੰ ਆਉਂਦਾ।
ਆ ਇੱਕ ਹੋਰ ਆ।
ਚੱਲ ਉਹ ਝੜੀ ਵਾਲਾ ਸਾਲਾ ਗਲਤ ਆ, ਹੁਣ ਜਿਹੜਾ ਰੋਡ ਚੱਲਦਾ ਉਹਨੂੰ ਤਾਂ ਕੋਈ ਚੱਕਰ ਨਹੀਂ ਆਉਣ ਦਾ।
ਉਹ ਨਹੀਂ ਨਹੀਂ ਟਾਈਮ ਨਹੀਂ ਹੈਗਾ ਯਾਰ।
ਉਹ ਗੱਲ ਆ ਇੱਕ, ਇਹ ਤਾਂ ਯਾਰ ਬੰਦੇ ਦਾ ਸੁਭਾਅ ਹੁੰਦਾ। ਜਾਂ ਤਾਂ ਠਾਣੇ ਲਈ ਵੀ ਮੈਂ ਤਾਂ ਇੱਥੇ ਹੀ ਲੰਘਣਾ,
ਹਾਂ
ਦੱਸ
ਝੜੀ ਨੂੰ ਲੱਗਣਾ, ਝੜੀ ਨੂੰ ਲੱਗਣਾ
ਫਿਰ ਕੋਈ ਚੱਕਰ ਨਹੀਂ ਹੈਗਾ। ਉਹਨੇ ਯਾਰ ਲੱਗਣਾ ਹੀ ਝੜੀ ਨੂੰ, ਉਹ ਕਹਿੰਦਾ ਜਾਣਾ ਹੀ ਝੜੀ ਨੂੰ ਆ।
ਮੈਨੂੰ ਕਿਹੜਾ ਕੁਛ ਯਾਰ, ਮੈਨੂੰ ਮੈਨੂੰ ਉੱਥੇ ਜਾਂ ਮਿੱਲ ਤੇ ਨਿਕਲਿਆ ਮੈਂ, ਮੈਨੂੰ ਕੁਛ ਨਹੀਂ ਮਿਲਿਆ ਹੈਗਾ। ਮੈਨੂੰ ਸਾਲਾਂਪੁਰ ਆ ਕੇ ਟੋਲ ਵਾਲੇ ਟਰੱਕ ਮਿਲੇ ਬਸ, ਜਿਹੜੇ ਰੋਪੜ ਨੂੰ ਮੁੜੇ ਆ।
ਹੂੰ ਹਾਂ
ਹੂੰ ਹੂੰ
ਇੱਕ ਮੂਹਰੇ ਹੋ ਗਿਆ, ਇੱਕ ਪਿੱਛੇ ਹੋ ਗਿਆ ਟਰੱਕ।
ਹੂੰ
ਉੱਥੇ ਤੇ ਬਸ ਮੈਨੂੰ ਇੱਥੇ ਤੱਕ ਛੱਡਿਆ ਉਹਨਾਂ ਨੇ, ਬਾਈਪਾਸ ਮੈਨੂੰ ਕੁਛ ਨਹੀਂ ਮਿਲਿਆ, ਪਿੰਡ ਨੂੰ ਕੁਛ ਨਹੀਂ ਮਿਲਿਆ, ਇੱਧਰ ਨੂੰ ਆਉਣ ਲੱਗੇ।
ਕੁਝ ਨਹੀਂ ਮਿਲਦਾ ਰਾਤ ਨੂੰ ਬਾਰਾਂ ਵਜੇ।
ਹਾਂ ਲੈ ਦੋ ਵਜੇ ਵਜੇ
ਦੋ ਵਜੇ ਵੇ ਤੇ
ਦੋ ਵਜੇ ਹੁੰਦੇ ਐਨੀ ਕਿ ਪੰਮੇ
ਬਾਰਾਂ
ਪੌਣੇ ਦੋ ਪੌਣੇ ਦੋ ਤੇ
ਤੇਰੀ ਜਿੰਨੀ ਕੁ ਦੂਰ ਕੋ ਦਿਖਦਾ ਨਹੀਂ ਤਾਂ।
ਹਾਂ
ਪੌਣੇ ਦੋ ਮੈਂ ਇੱਥੇ ਪੌਣੇ ਦੋ ਫਿਰ ਮੈਂ ਸਟੋਰੀ ਪਾਈ ਆ ਕੇ ਇੱਥੇ ਆਪਣੇ ਪੰਪ
ਧੁੰਦ, ਓਏ ਧੁੰਦ ਬਹੁਤ ਯਾਰ, ਕੁਝ ਨਹੀਂ ਦਿਖਦਾ ਹੈਗਾ।
ਦੇਖ ਲਈ ਤੇਰੀ ਸਟੋਰੀ।
ਕੋਲ, ਇੱਥੇ ਪਾਈ ਸਟੋਰੀ।
ਉਹ ਇਹਦਾ ਮੈਂ ਇਹਦਾ ਪਤਾ ਕਿਆ ਗੱਲ ਹੈ, ਹੁਣ ਧੁੰਦ ਮੈਂ ਦਿਖਦਾ ਕੁਝ ਨਹੀਂ ਯਾਰ, ਬੰਦਾ ਆ ਵੀ ਜਾਵੇ ਕੋਈ ਸ਼ਰਾਬੀ ਥੋੜਾ ਮੂਹਰੇ ਗਿਰਿਆ ਹੋਇਆ ਹੋਵੇ,
ਹਾਂ ਹਾਂ
ਹਾਂ ਇਹ ਚੱਕਰ ਆ।
ਹੈ ਕਿ ਨਹੀਂ, ਕੋਈ ਫਾਇਦਾ ਨਹੀਂ ਹੈਗਾ। ਰਾਤ ਨੂੰ ਤੁਰ ਕੇ ਆਉਣਾ ਆਰਾਮ ਨਾਲ ਪੈ ਉੱਥੇ।
ਨਹੀਂ ਜਾਂ ਤਾਂ ਇਹਦੇ ਕੋਲ ਬਹੁਤ ਵਧੀਆ ਸਾਧਨ ਆ, ਟਰਾਲੇ ਨੂੰ ਮੰਜੀ ਲੱਗੀ ਵੀ ਆ, ਟਰੈਕਟਰ
ਹੂੰ ਤਾਂ
ਹੋਰ ਨੂੰ ਵੀਹ ਵਾਰੀ ਕਹੇ ਭਾਈ ਉੱਥੇ ਪੈ ਜਾ,
ਵਾਲੀ ਮੰਜੀ ਤੰਗ ਕਰਦੀ ਆ ਥੋੜੀ ਜੀ, ਟਰਾਲੇ ਵਾਲੀ ਮੰਜੀ ਨਹੀਂ ਤੰਗ ਕਰਦੀ, ਜਿੱਕਣਾ ਮਰਜ਼ੀ ਪੈ ਜਾ।
ਟਰਾਲੇ ਵਾਲੀ ਮੰਜੀ ਸਾਲੀ ਬਾਅਦ ਮੈਂ ਤੰਗ ਕਰਦੀ ਆ, ਤੇ ਚਾਦਰ ਕਿੱਧਰ ਨੂੰ ਬੰਨੂਗਾ, ਤਰਪਾਲ
ਕਿਆ ਕਰਦੀ ਹੈ ਕਿ ਦੰਦੀਆਂ ਵੱਢਦੀ ਆ ਉਹ?
ਨਹੀਂ, ਜੇ ਦੋ ਘੰਟੇ ਮਿਲੇ ਖੜ ਜਾਂਦਾ ਫਿਰ ਤਾਂ ਆਰਾਮ ਨਾਲ ਪੈ ਜਾਣਾ ਤਾ।
ਤਰਪਾਲ ਬੰਨਣੀ ਔਖੀ ਹੋ ਜਾਂਦੀ। ਉਹ ਮੈਂ ਤਾਂ ਯਾਰ ਗਲਤ ਗਿਆ ਬਹੁਤ।
ਹਾਂ
ਮੈਂ ਤਾਂ ਆਪਣਾ ਹੁਣ ਅੱਠਵਾਂ ਨੌਵਾਂ ਗੇੜਾ ਤਾਂ ਆਹ ਆਪਣਾ ਸ਼ਾਮ ਨੂੰ ਜਾਂਦਾ ਤਾ ਚਾਰ ਵਜੇ, ਦਿਨ ਚ ਵਿਹਲਾ ਹੋ ਕੇ ਆ ਜਾਂਦਾ ਤਾ ਟੌਰ ਨਾਲ।
ਇਹ ਤਾਂ ਕੱਲ ਗਿਆ ਵੀ
ਆ ਤਾਂ ਕੱਲ ਕਿਸੇ ਨੇ ਲੌਸਮੈਂਟ ਜੀ ਕਰਤੀ ਗਰੁੱਪ 'ਚ, ਕਹਿੰਦੇ ਜੀ ਚਿਮਨੀਆਂ ਤੱਕੇ ਆ ਟਰਾਲੀਆਂ। ਉਹ ਮੇਰੇ ਵਰਗਿਆਂ ਨੇ ਹੋਰ ਨੇ ਵੀ ਸੁਣ ਲਈ, ਜਾਨੂੰ ਪਹੁੰਚਿਆ ਜਾਨੂੰ ਸਾਲੀਆਂ ਸੱਤਰ
ਕਹਿੰਦੇ ਬਿੱਡ,
ਹਾਂ ਫਿਰ ਉਹ ਤੇਰੇ ਕੰਨ
ਫਿਰ ਤੂੰ
ਟਰਾਲੀਆਂ ਹੋ ਜਾਣੀਆਂ।
ਥੋੜੇ ਤੇ ਹੋਰ ਦੇ ਵੀ ਥੇ ਵੀ ਤੇਰੇ ਹੀ ਹੈ, ਹੈ ਕਿ ਨਹੀਂ?
ਕਹਿੰਦੇ ਪੈਂਤੀ ਟਰਾਲੀਆਂ, ਮੈਂ ਆ ਗਿਆ ਪੰਜ
ਹਾਂ
ਉਹ ਨੇੜੇ ਵਾਲੇ ਤਾਂ ਪਹਿਲਾਂ ਜਾ ਰਹੇ ਅਗਲੇ
ਵਜੇ ਮੁੜਿਆ।
ਹਾਂ
ਜਦੇ।
ਇਹ ਕੱਲ ਗਿਆ ਵੀ ਧੁੰਦ ਚ ਆਇਆ ਵੀ ਧੁੰਦ ਚ।
ਹੋਰ ਦੁਪਹਿਰੇ ਇਹਨੂੰ ਤੁਰੇ ਬਹੁਤ ਲੋਟ ਹੈ
ਚੱਲ ਕੋਈ ਨੀ।
ਹੂੰ
ਤੇ ਬੰਦਾ ਦਿਨ ਮਾ ਖਾਲੀ ਹੁੰਦਾ ਯਾਰ,
ਹੂੰ
ਉਹ ਫਿਰ ਆਏ ਤਾਂ ਚਾਚੇ ਧੁੰਦ ਦਾ ਫਾਇਦਾ, ਇੰਨੀਆਂ ਲਾਈਟਾਂ ਲਾਈਆਂ ਹੋਈਆਂ, ਉਹ ਧੁੱਪ ਚ ਨਹੀਂ ਬਣਨੀਆਂ।
ਇਹ ਸਭ ਤੇ ਲੋਟ ਹੈ। ਹਾਂ
ਹਾਂ, ਉਹ ਵੀ ਚੈੱਕ ਕਰਨੀ ਤੀ।
ਉਹ ਵੀ ਚੈੱਕ ਕਰਨੀ ਦੀਆਂ ਫਿਊਜ਼ ਬਾਜ
ਰਾਤ ਨੂੰ ਬਾਰਾਂ ਵਜੇ ਕਿਹਨੂੰ ਕਰਾਈਆਂ? ਦੋ ਵਜੇ।
ਇੱਕ ਬੰਮੇ ਨੂੰ ਸੌਦਾ ਕਿਹਾ ਹੋਇਆ, ਬੰਮਾ ਲੈ ਗਈ ਨੂੰ ਆਇਆ ਅੱਜ।
ਬਸ।
ਉਹ ਮੇਰੇ ਯਾਦ ਨਹੀਂ ਦਿਆ ਘਰਾਂ, ਮੈਂ ਅੱਜ ਲਾਤਾ, ਉਹ ਕੱਲ ਨੂੰ ਲਿਆਉਂਗਾ।
ਹਾਂ ਕਹਿੰਦਾ ਬੱਲਬ ਲਾ ਲੇਗਾ ਨਾ ਜੇ ਸਿੱਕੇ ਕਰਨਾ ਤੇ
ਆਪਾਂ ਬੱਲਬ ਲਾ ਲੇਗਾ ਨਾ ਉਰਤੇ,
ਹਾਂ
ਚਾਰਜ ਵਾਲਾ ਹੈ, ਚਾਰ ਪੰਜ ਘੰਟੇ ਕੱਢ ਦਿੰਦਾ ਉਹ।
ਉਹਦਾ ਚਾਨਣਾ ਹੋ ਜਾਂਦਾ। ਦੂਆ ਜਿਹੜਾ ਚਾਰਜਿੰਗ ਵਾਲਾ ਆਪਾਂ ਜਾਂਦੇ ਉਤਾਰ ਲੇਗੇ,
ਚੱਲ ਇੱਕ ਨਹੀਂ ਠੀਕ ਆ।
ਚਾਨਣਾ ਰਹਿੰਦਾ ਯਾਰ।
ਸੂਰਜ ਵਾਲੀਆਂ ਲੈ ਤੂੰ ਹੁਣ ਛੱਡ ਪਰ ਬੱਲਬ ਰਹਿਣ ਦੇ, ਤੂੰ ਮੈਨੂੰ ਸੂਰਜ ਵਾਲੀਆਂ ਮੰਗਾ।
ਹਾਂ, ਉਹੀ ਲਾ ਦੇਣੀ ਆ ਪੰਮੇ।
ਦੋ ਸੌ ਦਾ ਬੱਲਬ ਲਾ ਲਿਓ। ਸੂਰਜ ਓਏ, ਸੂਰਜ ਤਾਂ ਨਿਕਲਦਾ ਨਹੀਂ ਤਾਂ ਇਹ ਕਰੀ ਲਾਈਟਾਂ।
ਉਹ ਗੇਟ ਪਰ ਨਾ ਜਿਹੜੇ ਥਮਲੇ ਬਣਾਉਣੇ ਆ। ਹਾਂ ਆ ਨਿਕਲੂਗਾ ਹੀ, ਹੁਣ ਨਿਕਲੂਗਾ ਹੀ ਨਹੀਂ।
ਉਹ ਨਹੀਂ ਨਹੀਂ ਪੰਮੇ ਬਾਈ, ਉਹ ਠੀਕ ਆ, ਉਹ ਗੇਟ ਪਰ ਲਾ ਦੇਣੀ ਆ ਉੱਪਰ, ਉਹ ਸਲੀਆਂ ਰਾਤ ਨੂੰ ਬਲ ਪੇ ਕਰਨੀਆਂ।
ਹਾਂ ਸੂਰਜ ਵਾਲੀਆਂ ਉਹ ਗੇਟ ਪਰ ਲਾ ਦੇਣੇ, ਉਹ ਬਲੀਆ ਕਰਨੀਆਂ।
ਕਿਆ ਪਤਾ ਧਰਤੀ ਤੇ ਗੇੜਾ ਹੀ ਪੁੱਠਾ ਹੋ ਗਿਆ, ਸੂਰਜ ਹੋਰ ਪਾਸੇ ਚਲੇ ਗਿਆ। ਉਹੀ ਨਾ ਪੈਸੇ ਲਾਏ ਪਹਿਲਾਂ ਸੂਰਜ ਨੂੰ ਆ ਜਾਣ ਦੇ, ਫੇਰ
ਨਾ ਨਾ, ਨਿਕਲਿਆ ਤਾਂ ਹੈਗਾ ਅੱਜ,
ਹਾਂ ਹਾਂ
ਲਿਆਈ ਪੈਸੇ।
ਉਹ ਪਰਸੋਂ ਦਾ ਤਾਂ ਨਿਕਲਦਾ ਸੂਰਜ ਯਾਰ, ਅੱਜ ਵੀ ਨਿਕਲਿਆ ਏ।
ਖਬਰੇ ਚੰਦੇ ਦਾ ਉਹ ਤਾਂ ਕਿ ਪਰਸੋਂ ਦੇਖਿਆ। ਹਾਂ
ਹਾਂ, ਤਾਈ ਤਾਂ ਏਡਾ ਗਰਮ ਨਹੀਂ ਹੋਇਆ ਹੈ।
ਕੱਲ ਨੂੰ ਉਹ ਰਾਤ ਬਾਈ ਲਾਈਟ ਆਈ ਹੋਈ ਤੀ ਮੋਟਰਾਂ ਵਾਲੀ ਹਨਾ?
ਤਾਂ ਹੀ ਤਾਂ ਸ਼ਾਮ ਨੂੰ ਨਿਕਲਦਾ। ਕਿੱਥੇ ਮੋਟਰਾਂ ਜੀ ਆਉਂਦੀ ਹੈ ਰੋਜ਼,
ਕਿੰਨੇ ਕੁ ਵਜੇ ਆਉਂਦੀ ਹੈ?
ਦਿਨ ਨੂੰ ਵੀ
ਤੇ
ਰਾਤ ਨੂੰ
ਕੀ ਪਤਾ
ਕਣਕਾਂ ਦਾ ਵੀ ਝੋਕਾ
ਨੌ ਵਜੇ ਆ ਜਾਂਦੀ ਆ।
ਹੈ?
ਹੈ।
ਨੌ ਦਸ, ਨੌ ਸਾਢੇ ਨੌ। ਤੈਨੂੰ ਮੈਸੇਜ ਨਹੀਂ ਆਉਂਦਾ?
ਮੈਂ ਗੌਰ ਦਾ ਨਹੀਂ
ਮੈਸੇਜ ਤਾਂ ਆਉਂਦਾ, ਅੰਗਰੇਜ਼ੀ ਥੋੜੀ ਜਿਹੀ ਹੱਥ ਟੈਟ ਸਾਡਾ।
ਹੈ ਬਾਪੂ।
ਮੈਂ ਸਾਨੂੰ ਨਹੀਂ ਭੇਜਤਾ ਹੈਗਾ।
ਉਹ ਮੈਂ ਐਂ ਕਹਿੰਦਾ ਤਾਂ
ਦੇਖੀ ਸਾਹਿਬ ਉਹਦਾ
ਉਹ ਇੱਕ ਮੇਰੇ ਨਾ ਤੇਰੇ ਨਾਲ ਮੇਰੇ ਨਾ ਫੋਨ ਤੇ ਆ ਗੇਮਾਂ ਬੰਦ ਕਰ ਯਾਰ,
ਆ ਦੇਖ ਆ ਦੇਖ।
ਲੈ
ਇਹਦਾ ਮੇਰਾ ਸਾਰਾ ਹੀ ਭਰਤਾ ਉਹਨੂੰ ਸਾਡੇ ਫੋਨ ਗੇਮਾਂ ਵਾਲੇ ਗੇਜੇ ਦੇ ਖੋਲ ਹੋਈ ਪਰ ਗੇਮ ਚੱਲ ਪੈਂਦੀ ਆ।
ਸਾਹਿਬ ਜੋਤ ਆ ਤੇਰੇ ਪੈਰ ਨੂੰ ਲੱਗ ਜਾਣੀ।
ਹਾਂ, ਅੱਛਾ ਜੀ,
ਕਰ ਦੂਗਾ ਮੈਂ ਵੀ ਗੇਮ ਡਾਊਨਲੋਡ ਨਾ ਹੋਵੇ।
ਇਹਦਾ ਪਲੇ ਸਟੋਰ ਡਿਲੀਟ ਕਰ
ਹਾਂ
ਆਈ ਨਹੀਂ।
ਫੋਨ ਟਰੀਟ ਕਰਦੇ।
ਉਹ ਕੁਛ ਨਹੀਂ ਹੁੰਦਾ ਹੈਗਾ।
ਹਾਂ ਦੇਖ।
ਲੈ ਤੂੰ ਆਪਣਾ ਸਾਲਾ ਫੋਨ ਨਹੀਂ ਦਿੰਦਾ ਮੇਰੇ ਨੂੰ, ਇਹਦਾ ਕੁਝ ਨਹੀਂ ਹੁੰਦਾ। ਉਹ ਜਾ ਸਾਲੇ ਨੂੰ ਨਾ ਤੇ ਕਦਰ ਮਾਰਦਾ ਭਗਾ ਕੇ, ਆਪਣਾ ਦੰਦਾ ਹੈ ਨਹੀਂ।
ਵਾਧੂ ਕੋਈ ਨਾ।
ਇੱਕ ਭੰਤਾ ਮੇਰਾ ਉਹਨੇ ਆ ਦੂਏ ਦੀ ਤਿਆਰੀ ਹੈ ਜਿੱਦਣ।
ਇਹ ਦੇਖ- ਇਹ ਬਾਈ ਤੁਹਾਡਾ ਸਮਝੌਤਾ ਆਪਸ
ਹਾਂ
ਹਾਂ, ਇਹ
ਵਿੱਚ, ਇਹ ਤੁਹਾਡਾ ਸਮਝੌਤਾ।
ਇਹਦੇ ਇੰਸ਼ੋਰੈਂਸ ਕਰਾ ਲਾ ਚਾਚੇ,
ਤੁਸੀਂ ਸਮਝਾਓ ਜੀ।
ਇਹਦੇ ਮੈਂ ਲੋਡ ਕਰੀ ਜਾਂਦਾ, ਜਿਹੜੇ ਮੈਂ ਲੋਡ ਹੁੰਦੇ ਉਹ ਫੋਨ ਚੱਕਦਾ, ਦੂਏ ਨੂੰ ਹੱਥ ਨਹੀਂ ਲਾਉਂਦਾ। ਇਹਦੇ ਮੈਂ ਦੇਖ ਦੇਖੀ ਤੇ ਖੋਲ ਕੇ ਦੇਖੀ ਕਿੰਨੀਆਂ ਗੇਮਾਂ ਭਰਤੀ, ਖੋਲ ਕੇ ਦੇਖੀ ਤੂੰ
ਇਹ ਵੀ ਬਿਠਾ ਦੇਣਾ ਭੱਠਾ ਹੈ।
ਪੱਬਜੀ ਨਾ ਹੋਵੇ ਹੋਰ ਸਾਰੀ ਚੱਲ ਜੂ।
ਆ ਗੇਮ ਗੇਮ ਜਿਹੜੀ ਦੇਖਦਾ ਉਹ ਡਾਊਨਲੋਡ ਕਰ ਦਿੰਦਾ।
ਲੈ ਬੱਲੇ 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 ਬੱਲੇ।
ਕਹਿੰਦਾ ਹੁਣ ਸਵੇਰ ਤੇ ਚੱਲੂਗਾ, ਕਹਿੰਦਾ ਹੁਣ ਨਹੀਂ ਚੱਲੀ ਸਵੇਰ ਤੇ ਚੱਲੂ, ਕਹਿੰਦਾ ਐਂ ਦੱਸਦਾ ਮੂੰਹ ਸਾਲਾ।
ਲੈ ਦੇ ਤਾਂ ਸਹੀ, ਛੱਡਿਓ ਨਹੀਂ ਕੋਈ।
ਬੱਲਾ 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 ਬੱਲਾ।
ਹੋਰ ਸਾਰੀ ਗੇਮਾਂ ਭਰ ਦਿੰਦਾ, ਜਿਹੜੇ ਭਰ ਦਿੰਦਾ।
ਧੁੰਦ ਬਹੁਤ ਆ ਗਈ ਅੱਜ, ਦੇਖ ਲੈ ਮੋਟਰ ਦੇਖਣ ਤੇ ਹਟ ਗਈ।
ਕਹਿੰਦਾ ਦੱਸ ਇੱਕ ਵਾਰ ਸੱਪ ਵਾਲੀ ਭਰਤੀ, ਕਹਿੰਦਾ ਸਵੇਰ ਤੇ ਚੱਲੂਗੀ। ਮੈਂ ਐਡੀ ਲੰਬੀ ਸਾਲੀ
ਉਹੀ ਨਾ ਰਾਤ ਨੂੰ ਕੱਢਦੀ
ਫੋਨ ਤੇ ਬਾਹਰ ਕੱਢ ਦੂੰਗਾ ਗੜਜੇ ਕੋਲ ਨਿਕਲੇ।
ਉਹ ਭੈਣੀ ਲਾਈਟਾਂ ਦਿਖਣੇ ਤੇ ਹਟ ਗਈਆਂ ਹੈ।
ਆ, ਮੋਟਰ ਦਿਖਣ ਤੇ ਹਟ ਗਈ, ਪਹਿਲਾਂ ਉਹ ਦਿਖਦੇ ਤੇ।
ਧੁੰਦ ਬਹੁਤ ਆ ਗਈ ਆਪਣੇ ਆਪਣੇ ਉਹਦੇ ਠੀਕ ਤਾਂ ਉਹ ਨਹਿਰ ਤੇ ਪਰਾਂ ਇੰਨੀ ਧੁੰਦ ਸੀ ਮੈਂ ਹੁਣ ਆਇਆ ਕੁਛ
ਧੁੰਦ ਆ ਗਈ,
ਹੂੰ
ਤਾਂ ਦੇਖਦਾ ਉਸ ਵੀ
ਚੱਕ ਦੀ ਧੁੰਦ ਫਿਰ ਚਾਚੇ, ਲਾ ਦੇ ਰੁੱਕ।
ਨਾ ਹੁਣ ਤਾਂ ਜੱਕ ਨੂੰ ਧੁੰਦ ਹੁਣ ਤਾਂ ਆ ਗਈ ਬਾਈ ਯਾਰ।
ਭਾਈ ਠੰਡ ਜੀ ਹੋ ਗਈ ਮਾੜੀ, ਲਾਓ ਥੱਬਾ ਜਿਹਾ।
ਹਾਂ, ਹੁਣ ਕਦੇ
ਸਾਡਾ ਪੰਜਾਬ ਵਾਲਾ ਬਾਗ ਵੀ ਦਿਖੜੇ ਤੇ ਅੜ ਗਿਆ ਉੱਧਰ ਜਿੱਥੇ ਬੈਠੇ ਕਰਦੇ ਤੇ
ਕਿਹੜਾ ਬਜੌਰ।
ਬਈ ਬੀੜੀਆਂ ਵਰਗੀ ਸਮੈਲ ਆਈ ਜਾਂਦੀ ਕੱਪੜਿਆਂ ਦੇ ਧੂਏ ਦੀ।
ਚਲੋ ਆੜ ਪਰੇ ਵਾਲੇ ਹੈ।
ਚਲੋ ਜੀ ਠੀਕ ਆ, ਬਾਕੀ ਅੱਜ ਦਾ ਬਲੌਗ ਇੰਨਾ ਕੁ ਆ।
ਮੈਂ ਬੀੜੀਆਂ ਵਰਗੀ ਸਮੈਲ ਆਈ ਜਾਂਦੀ ਕੱਪੜਿਆਂ ਦੀ।
ਨਾ ਮਿਲਦੇ ਆ ਭਾਈ ਕੱਲ ਨੂੰ।
ਇਹਨਾਂ ਨੇ ਤਾਂ ਬਾਈ ਮਾਰੀ ਜਾਣਾ ਬਾਗ।
ਹਾਂ।
ਆਹ।
ਠੀਕ ਆ ਜੀ।